ਰਾਤ ਦੇ ਤਕਰੀਬਨ ਢਾਈ ਵੱਜ ਚੁੱਕੇ ਹਨ, ਸਾਰੇ ਲੋਕ ਸੋ ਚੁੱਕੇ ਹਨ। ਪਿੰਡ ਦੇ ਵਿੱਚ ਬਿਲਕੁਲ ਸ਼ਾਂਤੀ ਹੈ, ਬਸ ਕੁਝ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਸੁਣ ਰਹੀ ਹੈ। ਇਹਨਾਂ ਹੀ ਆਵਾਜ਼ਾਂ ਦੇ ਵਿੱਚ ਇੱਕ ਬੰਟੀ ਨਾਮ ਦਾ ਆਦਮੀ, ਬੰਟੀ ਨਾਮ ਦਾ ਚੋਰ ਉਸ ਪਿੰਡ ਦੇ ਵਿੱਚ ਇੱਧਰ-ਉੱਧਰ ਆਪਣਾ ਦਾਅ ਲੱਗਣ ਦੀ ਫਿਰਾਕ ਦੇ ਵਿੱਚ ਘੁੰਮ ਰਿਹਾ ਹੈ। ਨਾਲ-ਨਾਲ ਪੂਰਾ ਸਤਰਕ ਹੈ, ਹੋਸ਼ਿਆਰ ਹੈ ਵੀ ਕੋਈ ਉਸ ਨੂੰ ਫੜ ਨਾ ਲਵੇ। ਇੰਨੇ ਦੇ ਵਿਚਕਾਰ ਉਸ ਦੀ ਨਜ਼ਰ ਜਿਹੜੀ ਹੈ ਉਹ ਇੱਕ ਵੱਡੀ ਅਤੇ ਉੱਚੀ ਕੋਠੀ ਦੇ ਉੱਪਰ ਪੈਂਦੀ ਹੈ। ਸੋਚਦਾ ਹੈ, SHO ਸਾਹਿਬ ਦੀ ਕੋਠੀ ਹੈ, ਇਸ ਦੇ ਵਿੱਚ ਜਾਵਾਂਗਾ, ਤਕੜਾ ਮਾਲ ਮਿਲੇਗਾ। ਵੈਸੇ ਵੀ ਪੁਲਿਸ ਨੇ ਤਾਂ ਫੜ ਹੀ ਲੈਣਾ ਹੈ, ਕਿਉਂ ਨਾ ਚੰਗਾ ਮਾਲ ਕਮਾ ਕੇ, ਚੰਗੇ ਰੁਪਏ ਕਮਾ ਕੇ ਆਪਾਂ ਕਿਤੇ ਬਾਹਰ ਭੱਜੀਏ, ਯੂਪੀ ਬਿਹਾਰ ਦੇ ਵਿੱਚ ਛੇ ਮਹੀਨੇ ਸਾਲ ਲਾ ਆਵਾਂਗੇ। ਉਸ ਤੋਂ ਬਾਅਦ ਜਦੋਂ ਮਾਮਲਾ ਠੰਡਾ ਹੋ ਜਾਵੇਗਾ, ਵਾਪਸ ਇੱਧਰ ਆ ਜਾਵਾਂਗੇ। ਦੋਸਤੋ, ਉਸ ਉੱਚੀ ਦੀਵਾਰ ਨੂੰ ਚੜ੍ਹਦਾ ਹੈ, ਉੱਪਰ ਭਾਵੇਂ ਕੱਚ ਲੱਗਿਆ ਹੈ ਲੇਕਿਨ ਚੋਰਾਂ ਨੂੰ ਕੁਝ ਨਹੀਂ ਕਹਿੰਦਾ। ਦੋਸਤੋ, ਉੱਪਰ ਚੜ੍ਹ ਕੇ ਦੀਵਾਰ ਕੁੱਦ ਜਾਂਦਾ ਹੈ। ਅੰਦਰ ਉਸਦੇ ਮਨ ਦੇ ਵਿੱਚ ਆ ਕੇ ਲੱਡੂ ਫੁੱਟ ਰਹੇ ਹਨ। ਸੋਚ ਰਿਹਾ ਹੈ, ਅੰਦਰ ਸੋਨਾ ਲੱਭੇਗਾ, ਕੋਈ ਚਾਂਦੀ ਲੱਭੇਗੀ ਜਾਂ ਮੋਟੀਆਂ ਰਕਮਾਂ ਲੱਭ ਸਕਦੀਆਂ ਹਨ, ਹੋਰ ਨਹੀਂ ਤਾਂ ਇਹਨਾਂ ਦਾ ਟੀਵੀ ਲਾਹ ਕੇ ਲੈ ਜਾਵਾਂਗੇ। ਇਸ ਤਰ੍ਹਾਂ ਦੀਆਂ ਗੱਲਾਂ ਸੋਚਦਾ ਹੈ। ਦੋਸਤੋ, ਬਾਰੀ ਦੇ ਥਣੀ ਅੰਦਰ ਵੜਦਾ ਹੈ। ਬਾਰੀ ਚੋਂ ਅੰਦਰ ਆ ਕੇ ਅੰਦਰ ਦੇਖਦਾ ਹੈ ਵੀ ਸਾਰੇ ਲੋਕ ਆਰਾਮ ਦੇ ਨਾਲ ਸੁੱਤੇ ਹਨ। ਬਾਹਰ ਜਿਹੜਾ ਚੌਕੀਦਾਰ ਸੀ ਉਹ ਵੀ ਭੁੱਬਾ ਮਾਰ ਕੇ ਸੋ ਚੁੱਕਿਆ ਹੈ। ਅੰਦਰ ਭਾਵੇਂ ਕੈਮਰੇ ਲੱਗੇ ਹਨ, ਕਿਉਂਕਿ ਉਸ ਦਾ ਮੂੰਹ ਬੰਨ੍ਹਿਆ ਹੋਇਆ ਹੈ, ਤਾਂ ਕਰਕੇ ਉਸ ਨੂੰ ਪੂਰਾ ਯਕੀਨ ਹੈ ਮੈਨੂੰ ਕਿਸੇ ਨੇ ਪਛਾਣ ਨਹੀਂ ਪਾਣਾ, ਮੈਂ ਕਿਹੜਾ ਇਸ ਪਿੰਡ ਦਾ ਹਾਂ। ਦੋਸਤੋ, ਅੰਦਰ ਜਾਂਦੇ ਸਾਰ ਜਦੋਂ ਉਹ ਪੈਸੇ ਅਤੇ ਕੀਮਤੀ ਚੀਜ਼ਾਂ ਦੀ ਭਾਲ ਕਰ ਰਿਹਾ ਹੈ, ਇੰਨੇ ਦੇ ਵਿਚਕਾਰ ਉਸ ਦੀ ਨਿਗਾਹ ਇੱਕ ਭੀੜੇ ਜਿਹੇ ਅਤੇ ਬੰਦ ਕਮਰੇ ਵੱਲ ਪੈਂਦੀ ਹੈ, ਜਿਸ ਦੇ ਵਿੱਚ ਕੋਈ ਵੀ ਲਾਈਟ ਜਗ ਨਹੀਂ ਰਹੀ ਹੈ। ਸੋਚਦਾ ਹੈ, ਇਸ ਦੇ ਵਿੱਚ ਚੈੱਕ ਕਰ ਲੈਣਾ ਚਾਹੀਦਾ ਹੈ, ਲਾਈਟ ਨਹੀਂ ਜਗ ਰਹੀ, ਭੀੜਾ ਜਿਹਾ ਕਮਰਾ ਹੈ, ਸ਼ਾਇਦ ਇਸ ਦੇ ਵਿੱਚੋਂ ਮੈਨੂੰ ਕੁਝ ਲੱਭ ਜੇ। ਲੇਕਿਨ ਅੰਦਰ ਆਂਦਾ ਹੈ, ਅੰਦਰ ਤਾਂ ਕਈ ਬੋਰੀਆਂ ਪਈਆਂ ਹਨ। ਸੋਚਦਾ ਹੈ, ਸ਼ਾਇਦ ਕਣਕ ਦੀਆਂ ਬੋਰੀਆਂ ਹੋਣਗੀਆਂ ਜਾਂ ਫਿਰ ਇਸ ਦੇ ਵਿੱਚ ਕੋਈ ਖਾਣ ਪੀਣ ਦੀ ਵਸਤੂ, ਕੋਈ ਹੋਰ ਵਸਤੂ ਪਈ ਹੋਵੇਗੀ, ਕੋਈ ਖਾਣ ਪੀਣ ਦੀ ਸ਼ੈ ਜਾਂ ਕੋਈ ਹੋਰ ਚੀਜ਼ ਹੋਵੇਗੀ। ਦੋਸਤੋ, ਉਸ ਬੋਰੀਆਂ ਨੂੰ ਖੋਲ੍ਹ ਕੇ ਦੇਖਦਾ ਹੈ, ਉਸ ਦੇ ਹੋਸ਼ ਉੱਡ ਜਾਂਦੇ ਹਨ, ਹੈਰਾਨ ਰਹਿ ਜਾਂਦਾ ਹੈ, ਇੱਕਦਮ ਉਸੇ ਹੀ ਜਗ੍ਹਾ ਤੇ ਬੈਠ ਜਾਂਦਾ ਹੈ। ਇਸ ਦੇ ਵਿੱਚ ਤਾਂ ਕਿਲੋਆਂ ਦੇ ਭਾਅ ਚਿੱਟਾ ਭਰਿਆ ਹੋਇਆ ਹੈ। ਉਸ ਦੇ ਹੰਝੂ ਡਿੱਗਣ ਲੱਗ ਪੈਂਦੇ ਹਨ, ਕਿਉਂਕਿ ਉਸ ਦਾ ਸਕਾ ਭਰਾ ਚਿੱਟੇ ਦੀ ਚਪੇਟ ਨੇ ਖਾ ਲਿਆ ਸੀ। ਉਸ ਨੂੰ ਹਲੇ ਮਰੇ ਲਗਭਗ ਵੀਹ ਤੋਂ ਪੱਚੀ ਦਿਨ ਹੀ ਨਹੀਂ ਹੋਏ। ਅੱਜ ਉਹ ਵਿਚਾਰਾ ਇੱਥੇ ਆਪਣੇ ਢਿੱਡ ਦੇ ਕਾਰਨ ਆਇਆ ਹੈ, ਲੇਕਿਨ ਉਸ ਦੀ ਜ਼ਮੀਰ ਜਾਗਦੀ ਹੈ। ਸੋਚਦਾ ਹੈ ਵੀ ਇਹੋ ਜਿਹੇ ਬੰਦਿਆਂ ਨੇ ਪਤਾ ਨਹੀਂ ਕਿੰਨੇ ਲੋਕਾਂ ਦੀ ਜਾਨ ਲਈ ਹੈ, ਕਿੰਨੇ ਬੇਕਸੂਰ ਲੋਕਾਂ ਦੇ ਘਰ ਉਜਾੜ ਕੇ, ਕਿੰਨਿਆਂ ਨੂੰ ਬੇਸਹਾਰਾ ਕਰਕੇ, ਬੇਘਰ ਕਰਕੇ ਇਹ ਅੱਜ ਆਲੀਸ਼ਾਨ ਕੋਠੀਆਂ ਬੰਗਲਿਆਂ ਦੇ ਵਿੱਚ ਰਹਿ ਰਿਹਾ ਹੈ। ਕਿੰਨੀ ਗਲਤ ਗੱਲ ਹੈ। ਫਿਰ ਕੁਝ ਦੇਰ ਸੋਚਣ ਤੋਂ ਬਾਅਦ ਐਸਪੀ ਸਾਹਿਬ ਨੂੰ ਫੋਨ ਲਗਾ ਲੈਂਦਾ ਹੈ ਵੀ ਇੱਥੇ ਆਹ ਕੰਮ ਹੋ ਰਿਹਾ ਹੈ, ਮੈਂ ਚੋਰ ਸੀ, ਚੋਰੀ ਕਰਨ ਆਇਆ ਹਾਂ, ਮੈਨੂੰ ਭਾਵੇਂ ਫੜ ਲਓ, ਲੇਕਿਨ ਇੱਥੇ ਤੁਸੀਂ ਜਲਦੀ ਆ ਜਾਵੋ। ਉਸ ਤੋਂ ਬਾਅਦ SHO ਨਾਲ ਜੋ ਹੁੰਦਾ ਹੈ ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼।
ਕੌਣ ਸੀ ਇਹ ਚੋਰ ਅਤੇ ਕਿਵੇਂ ਜਾਗੀ ਇਸ ਦੀ ਜ਼ਮੀਰ? ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਐਸਪੀ ਅਮਨਦੀਪ ਸਿੰਘ ਗਿੱਲ ਆਪਣੇ ਜ਼ਿਲ੍ਹੇ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਵਾਸਤੇ ਲੰਬੇ ਸਮੇਂ ਤੋਂ ਮੁਹਿੰਮ ਚਲਾ ਰਿਹਾ ਹੈ। ਪੁਲਿਸ ਵਾਲਿਆਂ ਦੀ ਵੱਡੀਆਂ ਡਿਊਟੀਆਂ ਲਗਾਈਆਂ ਹਨ ਵੀ ਘੱਟੋ ਘੱਟ ਚਲੋ ਬਾਕੀ ਨਸ਼ੇ ਬੰਦ ਨਹੀਂ ਹੁੰਦੇ, ਆ ਚਿੱਟਾ, ਸਮੈਕ ਅਤੇ ਗੋਲੀਆਂ ਵਾਲੇ ਨਸ਼ੇ ਤਾਂ ਬੰਦ ਕਰ ਦਿਓ। ਇਸ ਦੇ ਨਾਲ ਤਾਂ ਲੋਕਾਂ ਦੀ ਮੌਤ ਜਿਹੜੀ ਹੈ ਉਹ ਬਿਲਕੁਲ ਪੱਕੀ ਹੋ ਜਾਂਦੀ ਹੈ। ਕੋਈ ਹਜ਼ਾਰਾਂ ਦੇ ਵਿੱਚੋਂ ਇੱਕ ਆਦਮੀ ਨਸ਼ਾ ਕਰਨ ਤੋਂ ਬਾਅਦ ਜਿੰਦਾ ਬਚਦਾ ਹੈ, ਨਹੀਂ ਤਾਂ ਨੌ ਸੌ ਨੜਿਨਵੇਂ ਤਾਂ ਵਿਚਾਰੇ ਪਰਲੋਕ ਸੁਧਾਰ ਜਾਂਦੇ ਹਨ, ਸਵਰਗ ਸੁਧਾਰ ਜਾਂਦੇ ਹਨ। ਦੋਸਤੋ, ਇਸ ਤਰ੍ਹਾਂ ਦੀਆਂ ਗੱਲਾਂ ਸਾਰਿਆਂ ਨੂੰ ਸਮਝਾਉਂਦਾ ਹੈ, ਕਈ ਪੁਲਿਸ ਦੀਆਂ ਮੀਟਿੰਗਾਂ ਰੱਖਦਾ ਹੈ, ਲੇਕਿਨ ਉਸ ਨੂੰ ਸਮਝ ਨਹੀਂ ਸੀ ਆ ਰਿਹਾ ਵੀ ਬੰਦੇ ਮੈਂ ਵਾਹਵਾ ਫੜ ਲਏ, ਹਰ ਇਲਾਕੇ ਦੇ ਵਿੱਚੋਂ ਕਈ ਛੋਟੇ ਛੋਟੇ ਚਿੱਟੇ ਦੇ ਸਪਲਾਇਰ ਫੜ ਲਏ, ਅੱਗੋਂ ਕੋਈ ਵੱਡੇ ਸਪਲਾਇਰ ਦਾ ਨਾਮ ਨਹੀਂ ਲੈਂਦਾ ਅਤੇ ਨਾ ਹੀ ਕੋਈ ਸੁਰਾਗ ਮਿਲਿਆ ਹੈ ਵੀ ਇਹ ਸਭ ਚਿੱਟਾ ਲਿਆਂਦੇ ਕਿੱਥੋਂ ਹਨ, ਕਿਉਂਕਿ ਇਹਨਾਂ ਦੇ ਕੋਲ ਇੰਨੀ ਪਹੁੰਚ ਨਹੀਂ ਹੈ ਵੀ ਦੂਰ ਜਾ ਕੇ ਵਿਦੇਸ਼ੋਂ ਜਾਂ ਫਿਰ ਆਪ ਚਿੱਟਾ ਬਣਾ ਸਕਣ। ਇਹਨਾਂ ਦੇ ਕੋਲ ਇੰਨੇ ਸਾਧਨ ਨਹੀਂ ਹਨ। ਇਹਨਾਂ ਦਾ ਕੋਈ ਵੱਡਾ ਸਪਲਾਇਰ ਹੈ, ਲੇਕਿਨ ਫੜਨ ਦੇ ਵਿੱਚ ਨਹੀਂ ਆ ਰਿਹਾ, ਕਿਉਂਕਿ ਪੁਲਿਸ ਵਾਲਿਆਂ ਦੀ ਡਿਊਟੀਆਂ ਲਗਾਈਆਂ ਹਨ, ਐਸਐਚਓ ਨੂੰ ਆਪ ਇੰਚਾਰਜ ਬਣਾਇਆ ਹੈ, ਫਿਰ ਵੀ ਨਹੀਂ ਮਿਲ ਰਿਹਾ। ਪਿੰਡ ਦੇ ਵਿੱਚ ਜਾਂਦਾ ਹੈ, ਪਿੰਡ ਮਾਣਕਸਰ ਦੇ ਵਿੱਚ ਜਿੱਥੋਂ ਦਾ ਐਸਐਚਓ ਰਹਿਣ ਵਾਲਾ ਹੈ। ਦੋਸਤੋ, ਸਾਰੇ ਪਿੰਡ ਦੇ ਵਿੱਚ ਰੈਕੀਆਂ ਕਰਦਾ ਹੈ, ਸਾਰੇ ਪਿੰਡ ਦੇ ਵਿੱਚ ਟੂਰ ਕੱਢਦਾ ਹੈ, ਕਈ ਘਰਾਂ ਦੇ ਵਿੱਚ ਛਾਪੇ ਮਾਰਦਾ ਹੈ। ਛੋਟੀ ਛੋਟੀ ਅਮਾਉਂਟ ਦੇ ਵਿੱਚ, ਛੋਟੀ ਛੋਟੀ ਮਾਤਰਾ ਦੇ ਵਿੱਚ ਉਸ ਨੂੰ ਕੁਝ ਗ੍ਰਾਮਾਂ ਦੇ ਵਿੱਚ ਚਿੱਟਾ ਮਿਲਦਾ ਹੈ, ਲੇਕਿਨ ਜੋ ਉਸ ਨੂੰ ਉਮੀਦ ਸੀ ਵੀ ਇੱਥੇ ਕੋਈ ਵੱਡੇ ਸਪਲਾਇਰ ਵੀ ਹਨ, ਉਹ ਉਸ ਨੂੰ ਨਹੀਂ ਪਤਾ ਲੱਗਦੇ। ਕਈ ਜਿਨ੍ਹਾਂ ਦੇ ਘਰਾਂ ਦੇ ਵਿੱਚ ਚਿੱਟਾ ਮਿਲਿਆ ਹੈ, ਉਹਨਾਂ ਨੂੰ ਪੁੱਛਦਾ, ਅਗਲੇ ਕਹਿੰਦੇ ਅਸੀਂ ਤਾਂ ਨਸ਼ੇੜੀ ਹਾਂ ਜੀ, ਅਸੀਂ ਤਾਂ ਆਪ ਖਰੀਦਦੇ ਹਾਂ, ਸਾਨੂੰ ਕੁਝ ਨਾ ਕਹੋ। ਉਹਨਾਂ ਚੋਂ ਇੱਕ ਬੋਲ ਪੈਂਦਾ ਹੈ ਵੀ ਇੱਥੋਂ ਦਾ ਜਿਹੜਾ ਐਸਐਚਓ ਹੈ ਉਹ ਆਪ ਸਪਲਾਇਰ ਹੈ, ਉਸਦੇ ਕੋਲ ਕਿਲੋਆਂ ਦੇ ਭਾਅ ਚਿੱਟਾ ਪਿਆ ਹੈ, ਹੋ ਸਕਦਾ ਹੈ ਬੋਰੀਆਂ ਦੀਆਂ ਬੋਰੀਆਂ ਪਈਆਂ ਹੋਣ। ਮੈਨੂੰ ਪੂਰੀ ਉਮੀਦ ਹੈ ਜੋ ਉਸਨੇ ਦੇਖੋ ਇੰਨੀ ਵੱਡੀ ਕੋਠੀ, ਇੰਨਾ ਵੱਡਾ ਬੰਗਲਾ ਉਸਨੇ ਖੜਾ ਕਰ ਰੱਖਿਆ ਹੈ। ਪਹਿਲਾਂ ਜਦੋਂ ਐਸਐਚਓ ਬਣਿਆ ਬਣਿਆ ਸੀ ਉਸਦੇ ਕੋਲ ਤਿੰਨ ਕੁ ਕਿੱਲੇ ਹੁੰਦੇ ਸਨ, ਅੱਜ ਦੇਖੋ ਤਿੰਨ ਸੌ ਕਿੱਲੇ ਹਨ। ਇੰਨਾ ਉਸਦੇ ਕੋਲ ਪੈਸਾ ਹੈ, ਇੰਨਾ ਉਸਦੇ ਕੋਲ ਮੰਤਰੀ ਲੋਕ ਆਉਂਦੇ ਹਨ, ਮੰਤਰੀਆਂ ਤੱਕ ਨੂੰ ਉਹ ਪੈਸੇ ਦਿੰਦਾ ਹੈ। ਇੰਨੇ ਪੈਸੇ ਉਸਦੇ ਕੋਲ ਆ ਕਿੱਥੋਂ ਰਹੇ ਹਨ? ਐਸਪੀ ਸਾਹਿਬ, ਤੁਸੀਂ ਆਪ ਸੋਚੋ, ਤੁਸੀਂ ਤਾਂ ਆਪ ਸਰਕਾਰੀ ਗੱਡੀਆਂ ਦੇ ਵਿੱਚ ਸਫ਼ਰ ਕਰਦੇ ਹੋ, ਉਹ ਮਰਸੀਡੀਜ਼ ਤੋਂ ਥੱਲੇ ਪੈਰ ਨਹੀਂ ਰੱਖਦਾ, ਇੰਨੇ ਪੈਸੇ ਉਸ ਕੋਲ ਆ ਕਿੱਥੋਂ ਰਹੇ ਹਨ? ਇਸ ਤਰ੍ਹਾਂ ਦੀ ਗੱਲਾਂ ਐਸਪੀ ਸਾਹਿਬ ਨੂੰ ਕਹਿੰਦੇ ਹਨ। ਐਸਪੀ ਸੋਚਦਾ ਹੈ ਵੀ ਗੱਲ ਤਾਂ ਠੀਕ ਹੈ, ਗੱਲ ਦੇ ਵਿੱਚ ਇਸ ਦੀ ਦਮ ਹੈ, ਆਪਾਂ ਨੂੰ ਜ਼ਰੂਰ ਐਸਐਚਓ ਦੀ ਜਾਂਚ ਕਰਨੀ ਚਾਹੀਦੀ ਹੈ, ਲੇਕਿਨ ਸਿੱਧੇ ਤਰੀਕੇ ਨਾਲ ਸਿਰਫ ਗਵਾਹੀ ਦੇ ਆਧਾਰ ਤੇ ਐਸਐਚਓ ਖਿਲਾਫ ਜਾਂਚ ਨਹੀਂ ਕੀਤੀ ਜਾ ਸਕਦੀ। ਕੁਝ ਦਿਨ ਹੋਰ ਇੰਤਜ਼ਾਰ ਕਰਦਾ ਹੈ, ਲੇਕਿਨ ਫਿਰ ਸੋਚਦਾ ਹੈ ਵੀ ਕੀ ਪਤਾ ਉਹਨਾਂ ਦੀ ਗੱਲ ਸੱਚ ਨਾ ਹੋਵੇ, ਆਪਾਂ ਨੂੰ ਇੱਕਦਮ ਅਚਾਨਕ SHO ਦੇ ਘਰ ਛਾਪਾ ਮਾਰਨਾ ਚਾਹੀਦਾ ਹੈ। ਸਾਰੀ ਪੁਲਿਸ ਫੋਰਸ ਨੂੰ ਤੈਨਾਤ ਕਰਦਾ ਹੈ। ਲੇਕਿਨ ਇੱਧਰ ਕਿਉਂਕਿ SHO ਦੇ ਵੀ ਅੱਗੇ ਬਹੁਤ ਸੰਪਰਕ ਹਨ, ਐਸਪੀ ਦਫ਼ਤਰ ਤੱਕ ਉਸਦੇ ਲੋਕ ਬੈਠੇ ਹਨ, ਉਸਦੇ ਕੋਲ ਖਬਰ ਪਹੁੰਚ ਜਾਂਦੀ ਹੈ ਵੀ ਐਸਪੀ ਗਿੱਲ ਸਾਹਿਬ ਅੱਜ ਤੇਰੇ ਘਰ ਦੇ ਉੱਪਰ ਛਾਪਾ ਮਾਰਨਗੇ। ਅੱਜ ਐਸਪੀ ਬਿਲਕੁਲ ਤਿਆਰ ਹੈ ਅਤੇ ਗੱਡੀਆਂ ਦੀ ਗੱਡੀਆਂ ਭਰ ਕੇ ਪੁਲਿਸ ਦੀਆਂ SHO ਦੇ ਘਰ ਪਹੁੰਚ ਜਾਂਦਾ ਹੈ। ਸਾਰਾ ਘਰ ਛਾਣ ਮਾਰਦਾ ਹੈ ਅਤੇ ਕੱਲਾ ਕੱਲਾ ਚੀਜ਼ ਖਿਲਾਰ ਦਿੰਦਾ ਹੈ। ਛੱਤਾਂ ਤੱਕ ਤੋੜ ਕੇ ਵੇਖ ਲੈਂਦੇ ਹਨ, ਥੱਲੋਂ ਟੈਲਾਂ ਪੱਟ ਕੇ ਉਹਨਾਂ ਦੇ ਥੱਲੇ ਤੱਕ ਵੇਖ ਲੈਂਦੇ ਹਨ। ਇੱਕ ਗ੍ਰਾਮ ਵੀ ਚਿੱਟੇ ਦੀ ਨਹੀਂ ਮਿਲਦੀ, ਇੱਕ ਗ੍ਰਾਮ ਵੀ ਹੈਰੋਇਨ ਦੀ ਨਹੀਂ ਮਿਲਦੀ। ਦੋਸਤੋ, ਕੁਝ ਵੀ ਉੱਥੇ ਇਲੀਗਲ ਨਹੀਂ ਲੱਭਦਾ। ਸਾਰੇ ਡਾਕੂਮੈਂਟ ਚੈੱਕ ਕਰਦੇ ਹਨ, ਸਾਰਾ ਕੁਝ ਜਾਂਚ ਹੁੰਦਾ ਹੈ, ਲੇਕਿਨ ਫਿਰ ਵੀ ਕੁਝ ਨਹੀਂ ਮਿਲ ਰਿਹਾ। ਦੋਸਤੋ, ਇਸ ਤਰ੍ਹਾਂ ਦੀ ਨਾਕਾਮੀ ਤੋਂ ਬਾਅਦ ਸੋਚਦਾ ਹੈ ਸ਼ਾਇਦ ਪਿੰਡ ਵਾਲੇ ਝੂਠ ਬੋਲਦੇ ਹੋਣਗੇ, SHO ਨੂੰ ਫਸਾਉਣ ਦੀ ਸਾਜ਼ਿਸ਼ ਹੈ। SHO ਵੀ ਅੱਗੋਂ ਕਹਿ ਦਿੰਦਾ ਹੈ, ਸਾਹਿਬ ਆਪਣਾ ਕੰਮ ਕਰੋ ਅਤੇ ਸਾਨੂੰ ਤੰਗ ਨਾ ਕਰੋ, ਅਸੀਂ ਤਾਂ ਪੁਲਿਸ ਦੇ ਰਖਵਾਲੇ ਹਾਂ, ਅਸੀਂ ਤਾਂ ਆਪ ਚਿੱਟੇ ਨੂੰ ਬੰਦ ਕਰਨਾ ਚਾਹੁੰਦੇ ਹਾਂ, ਤੁਸੀਂ ਸਾਡੇ ਘਰੇ ਭਾਲਦੇ ਹੋ। ਇਹ ਜੋ ਤੁਸੀਂ ਖਿਲਾਰਾ ਮਚਾਇਆ ਹੈ, ਇਸ ਦਾ ਕਦੇ ਨਾ ਕਦੇ ਤੁਹਾਨੂੰ ਭੁਗਤਾਨ ਕਰਨਾ ਪਵੇਗਾ। ਫਿਰ ਕੀ ਹੋਇਆ, ਤੁਸੀਂ ਮੇਰੇ ਅਫਸਰ ਹੋ, ਇਸ ਦਾ ਮਤਲਬ ਇਹ ਨਹੀਂ ਤੁਸੀਂ ਬਿਨਾਂ ਮਤਲਬ ਸਾਡੇ ਤੇ ਇਲਜ਼ਾਮ ਲਗਾਓਗੇ। ਕੋਈ ਠੋਸ ਸਬੂਤ ਲੈ ਕੇ ਆਓ, ਕੋਈ ਵਧੀਆ ਗਵਾਹ ਪੇਸ਼ ਕਰੋ, ਬਾਅਦ ਦੇ ਵਿੱਚ ਆਪਾਂ ਦੇਖਾਂਗੇ ਕੌਣ ਦੋਸ਼ੀ ਹੈ ਅਤੇ ਕੌਣ ਨਿਰਦੋਸ਼। ਇਸ ਤਰ੍ਹਾਂ ਦੀ ਗੱਲਾਂ ਕਰਕੇ SHO ਜਿਹੜਾ ਹੈ ਉਹ ਹੱਸ ਪੈਂਦਾ ਹੈ। ਐਸਪੀ ਵਿਚਾਰਾ ਨੀਵੀਂ ਪਾ ਕੇ ਉੱਥੋਂ ਚਲਾ ਆਉਂਦਾ ਹੈ, ਕਿਉਂਕਿ ਅੱਜ ਕਸੂਰ ਉਸਦਾ ਹੈ, ਬਿਨਾਂ ਗੱਲੋਂ ਬਿਨਾਂ ਸਬੂਤ ਤੇ ਉੱਥੇ ਗਿਆ ਹੈ ਅਤੇ ਹੁਣ ਅਫਸਰਾਂ ਤੋਂ ਵੀ ਉਸ ਨੂੰ ਝਾੜ ਖਾਣੀ ਪਏਗੀ ਵੀ ਇਸ ਤਰ੍ਹਾਂ ਦੇ ਜਿਹੜੇ ਪੁਲਿਸ ਡਿਪਾਰਟਮੈਂਟ ਨੂੰ ਬਦਨਾਮ ਕਰਨ ਵਾਲੇ ਕੰਮ ਐਸਪੀ ਸਾਹਿਬ ਕਰ ਰਹੇ ਹਨ। ਐਸਪੀ ਗਿੱਲ ਸਾਹਿਬ ਕਈ ਦਿਨ ਵਿਚਾਰ ਕਰਦੇ ਹਨ, ਸੋਚਦੇ ਹਨ ਵੀ ਗੱਲ ਕੀ ਹੋਈ। ਫਿਰ ਉਹਨਾਂ ਦੇ ਦਿਮਾਗ ਦੀ ਘੰਟੀ ਵੱਜਦੀ ਹੈ ਵੀ SHO ਬਹੁਤ ਉੱਚਾ ਬੰਦਾ ਹੈ, ਇਸ ਦੀ ਪਹੁੰਚ ਮੇਰੇ ਦਫ਼ਤਰ ਤੱਕ ਹੈ, ਜੇਕਰ ਮੈਂ ਦਫ਼ਤਰ ਦੇ ਰਾਹੀਂ ਕੋਈ ਕੰਮ ਕਰਾਂਗਾ ਇਸਨੇ ਮੈਨੂੰ ਪਹਿਲਾਂ ਹੀ ਫੜ ਲੈਣਾ ਹੈ ਅਤੇ ਮੇਰੇ ਜਾਣ ਤੋਂ ਪਹਿਲਾਂ ਸਾਰਾ ਕੁਝ ਸੈੱਟ ਵੈਟ ਕਰ ਲੇਗਾ। ਦੋਸਤੋ, ਪਿੰਡ ਦੇ ਵਿੱਚ ਆਪਣੇ ਜਸੂਸ ਛੱਡਦਾ ਹੈ ਅਤੇ ਹੁਣ ਉਸ ਨੂੰ ਪਤਾ ਲੱਗ ਚੁੱਕਿਆ ਹੈ ਵੀ SHO ਜਿਹੜਾ ਹੈ ਦੁਬਾਰਾ ਆਪਣਾ ਬਿਜ਼ਨਸ ਜਿਹੜਾ ਸ਼ੁਰੂ ਕਰ ਚੁੱਕਿਆ ਹੈ। ਦੁਬਾਰਾ ਉਸਨੇ ਚਿੱਟਾ ਵੇਚਣਾ ਅਤੇ ਆਸ-ਪਾਸ ਦੇ ਕਈ ਪਿੰਡਾਂ ਦੇ ਵਿੱਚ ਚਿੱਟਾ ਖਰੀਦਣਾ ਵੇਚਣਾ ਸ਼ੁਰੂ ਕਰਤਿਆ ਹੈ। ਦੋਸਤੋ, ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਉਸ ਕੋਲ ਪਹੁੰਚਦੀਆਂ ਹਨ, ਸੋਚ ਲੈਂਦਾ ਹੈ ਹੁਣ ਰੰਗੇ ਹੱਥੀਂ ਫੜਨ ਦਾ ਟਾਈਮ ਆ ਗਿਆ ਹੈ, ਲੇਕਿਨ ਜੇਕਰ ਆਪ ਜਾਵੇਗਾ ਫਿਰ ਉਹੀ ਗੱਲ ਵੀ ਉੱਥੇ ਕੰਮ ਖਰਾਬ ਹੋ ਜਾਏਗਾ, ਕਿਉਂਕਿ ਜੇਕਰ ਇਕੱਲਾ ਵੀ ਜਾਵੇ ਤਾਂ ਉਸਦੇ ਕੋਲ ਗੱਲ ਪਹੁੰਚ ਜਾਵੇਗੀ ਵੀ ਐਸਪੀ ਸਾਹਿਬ ਦੇਰ ਰਾਤ ਇਕੱਲਿਆ ਗੱਡੀ ਦੇ ਵਿੱਚ ਨਿਕਲੇ ਹਨ ਅਤੇ ਤੁਹਾਡੇ ਪਿੰਡ ਵੱਲ ਆ ਰਹੇ ਹਨ। ਦੋਸਤੋ, ਸੋਚਦਾ ਹੈ ਵੀ ਜੇਕਰ ਮੈਂ ਘਰੇ ਰਿਹਾ ਤਾਂ ਫਿਰ ਉਸ ਨੂੰ ਫੜਨ ਕੌਣ ਜਾਵੇਗਾ ਅਤੇ ਬਾਕੀਆਂ ਤੇ ਮੈਨੂੰ ਭਰੋਸਾ ਨਹੀਂ ਹੈ, ਆਪਾਂ ਨੂੰ ਕੀ ਪਤਾ ਕੌਣ ਇਸ ਦਾ ਖਬਰੀ ਹੈ ਅਤੇ ਕੌਣ ਨਹੀਂ। ਦੋਸਤੋ, ਐਸਪੀ ਬਹੁਤ ਦਿਮਾਗ ਲਗਾਉਂਦਾ ਹੈ। ਇੰਨੇ ਦੇ ਵਿਚਕਾਰ ਉਹ ਥਾਣਿਆਂ ਦੇ ਰੂਟ ਤੇ ਹੁੰਦਾ ਹੈ, ਉਸ ਨੂੰ ਇੱਕ ਚੋਰ ਦਿਖਦਾ ਹੈ ਜੋ ਕਿ ਹੁਣੇ ਹੀ ਚੋਰੀ ਕਰਨ ਦੇ ਇਲਜ਼ਾਮ ਦੇ ਵਿੱਚ ਆਇਆ ਹੈ। ਉਸ ਦਾ ਨਾਮ ਬੰਟੀ ਹੈ ਅਤੇ ਯਾਦ ਆਉਂਦਾ ਹੈ ਵੀ ਇਹ ਤਾਂ ਉਹੀ ਆਦਮੀ ਹੈ, ਇਹ ਤਾਂ ਉਹੀ ਬੰਦਾ ਹੈ ਜਿਸ ਨੂੰ ਮੈਂ ਖਬਰਾਂ ਦੇ ਵਿੱਚ ਦੇਖਿਆ ਸੀ। ਇਸ ਦੇ ਭਰਾ ਦੀ ਮੌਤ ਚਿੱਟੇ ਦੇ ਕਾਰਨ ਹੋਈ ਹੈ। ਦੋਸਤੋ, ਬੰਟੀ ਦੇ ਕੋਲ ਜਾਂਦਾ ਹੈ, ਕਹਿ ਦਿੰਦਾ ਹੈ, ਬੰਟੀ ਤੂੰ ਚੋਰੀ ਕਿਉਂ ਕਰਦਾ ਹੈ? ਅੱਗੋਂ ਜਵਾਬ ਆਂਦਾ ਹੈ, ਸਾਹਿਬ ਪੈਸੇ ਦੀ ਤੰਗੀ ਕਰਕੇ ਕਰਦਾ ਹਾਂ, ਮੇਰੇ ਕੋਲ ਨਾ ਤਾਂ ਕੋਈ ਜ਼ਮੀਨ ਹੈ ਨਾ ਹੀ ਕੋਈ ਕਾਰੋਬਾਰ, ਕੰਮ ਮੰਗਣ ਜਾਂਦਾ ਹਾਂ ਅਗਲੇ ਕੰਮ ਨਹੀਂ ਦਿੰਦੇ, ਉੱਤੋਂ ਹੁਣ ਜੇਕਰ ਚੋਰੀ ਕਰਕੇ ਮੇਰਾ ਪੇਟ ਪਲਦਾ ਹੈ, ਮੇਰਾ ਪਰਿਵਾਰ ਸੁਖੀ ਰਹਿੰਦਾ ਹੈ, ਫਿਰ ਚੋਰੀ ਕਰਨ ਦੇ ਵਿੱਚ ਕੀ ਗਲਤ ਹੈ? ਅੱਗੋਂ ਕਹਿ ਦਿੰਦਾ ਹੈ, ਤੇਰਾ ਭਰਾ ਵੀ ਤਾਂ ਇਹਨਾਂ ਕੰਮਾਂ ਨੇ ਖਾ ਲਿਆ। ਅੱਗੋਂ ਬੰਟੀ ਬੋਲਦਾ ਹੈ, ਨਹੀਂ ਸਾਹਿਬ, ਭਰਾ ਚੋਰੀ ਨਹੀਂ ਖਾਇਆ, ਭਰਾ ਨੂੰ ਤਾਂ ਚਿੱਟਾ ਨਿਗਲ ਗਿਆ। ਐਸਪੀ ਸਾਹਿਬ ਉਸ ਨੂੰ ਕਹਿੰਦੇ ਹਨ ਵੀ ਜੇਕਰ ਤੈਨੂੰ ਚਿੱਟੇ ਦੇ ਵਪਾਰੀਆਂ ਨੂੰ ਫੜਨ ਦਾ ਮੌਕਾ ਮਿਲੇ, ਜੇਕਰ ਤੈਨੂੰ ਤੇਰੇ ਭਰਾ ਦੇ ਅਸਲ ਕਾਤਲਾਂ ਨੂੰ ਫੜਾਉਣ ਦਾ ਮੌਕਾ ਮਿਲੇ, ਕੀ ਤੂੰ ਇਹ ਮੌਕਾ ਛੱਡੇਂਗਾ? ਤਾਂ ਅੱਗੋਂ ਬੰਟੀ ਜਿਹੜਾ ਹੈ ਜੋਸ਼ ਦੇ ਵਿੱਚ ਆ ਜਾਂਦਾ ਹੈ, ਨਹੀਂ ਸਾਹਿਬ ਮੈਂ ਨਹੀਂ ਛੱਡਦਾ, ਮੈਂ ਤਾਂ ਉਹਨਾਂ ਦੇ ਆਂਦਰਾਂ ਤੱਕ ਕੱਢ ਲਾਂਗਾ, ਤੁਸੀਂ ਹੁਕਮ ਕਰੋ, ਮੇਰੇ ਵਾਸਤੇ ਕੀ ਸੇਵਾ ਹੈ, ਮੈਂ ਪੂਰਾ ਯੋਗਦਾਨ ਕਰਾਂਗਾ। ਤਾਂ ਅੱਗੋਂ ਐਸਪੀ ਕਹਿੰਦਾ ਹੈ ਵੀ ਜੇਕਰ ਤੂੰ ਆਹ ਕੰਮ ਕਰ ਲਿਆ ਤਾਂ ਤੇਰੀ ਜਿਹੜੀ ਸਜ਼ਾ ਹੈ ਬਿਲਕੁਲ ਘੱਟ ਕਰਾ ਦਾਂਗੇ, ਹੋ ਸਕਦਾ ਹੈ ਤੈਨੂੰ ਮਾਫੀ ਵੀ ਦਵਾ ਦਈਏ, ਕਿਉਂਕਿ ਤੂੰ ਸਰਕਾਰੀ ਗਵਾਹ ਬਣੇਗਾ, ਸਰਕਾਰੀ ਕੰਮ ਕਰੇਗਾ, ਤਾਂ ਤੇਰੀ ਜਿਹੜੀ ਸਜ਼ਾ ਹੈ ਉਹ ਬਿਲਕੁਲ ਘੱਟ ਕਰਵਾ ਦਾਂਗੇ। ਲੇਕਿਨ ਜੇਕਰ ਤੂੰ ਨਾਕਾਮ ਰਿਹਾ, ਜੇਕਰ ਤੂੰ ਪਹਿਲਾਂ ਫੜਿਆ ਗਿਆ, ਦੇਖ ਲੈ ਹੁਣ ਜਿਹੜੀ ਤੇਰੀ ਮਾੜੀ ਮੋਟੀ ਸਜ਼ਾ ਹੈ ਇਹ ਵੱਧ ਕੇ ਫਿਰ ਛੇ ਮਹੀਨੇ, ਸਾਲ ਜਾਂ ਹੋ ਸਕਦਾ ਹੈ ਤਿੰਨ ਸਾਲ, ਛੇ ਸਾਲ ਤੱਕ ਵੀ ਪਹੁੰਚ ਸਕਦੀ ਹੈ। ਬੰਟੀ ਰਾਜੀ ਹੋ ਜਾਂਦਾ ਹੈ, ਕੋਈ ਗੱਲ ਨਹੀਂ, ਮੈਂ ਨਹੀਂ ਪਕੜੀਂਦਾ, ਇਹ ਤਾਂ ਮੈਂ ਆਪਣੀ ਗਲਤੀਆਂ ਕਰਕੇ ਪਕੜੀ ਗਿਆ, ਮੈਂ ਕਿਸੇ ਦੇ ਹੱਥ ਨਹੀਂ ਆਂਦਾ। ਦੋਸਤੋ, ਬੰਟੀ ਨੂੰ ਤੈਨਾਤ ਕਰ ਦਿੰਦੇ ਹਨ, ਉੱਥੋਂ ਬਾਹਰ ਕੱਢਦੇ ਹਨ ਅਤੇ ਰਾਤ ਬਰਾਤੀ ਉਸ ਮਿਸ਼ਨ ਤੇ ਭੇਜ ਦਿੰਦੇ ਹਨ। ਦੋਸਤੋ, ਬੰਟੀ ਜਿਹੜਾ ਹੈ ਪਿੰਡ ਦੇ ਵਿੱਚ ਛੁਪਦਾ ਛੁਪਾਉਂਦਾ, ਇੱਧਰ ਉੱਧਰ ਲੁਕਦਾ ਲੁਕਾਉਂਦਾ ਅੱਜ ਪਹੁੰਚ ਚੁੱਕਿਆ ਹੈ ਐਸਐਚਓ ਦੇ ਘਰ। ਉਸ ਨੂੰ ਪਤਾ ਹੈ ਵੀ ਦੀਵਾਰਾਂ ਦੇ ਉੱਪਰ ਕੱਚ ਲੱਗਿਆ ਹੈ ਅਤੇ ਗੇਟ ਤੇ ਚੌਕੀਦਾਰ ਬੈਠਾ ਹੈ। ਸੋਚਦਾ ਹੈ ਵੀ ਸ਼ਾਇਦ ਇਹ ਸਹੀ ਮੌਕਾ ਹੈ ਕਿਉਂਕਿ ਚੌਕੀਦਾਰ ਵੀ ਸੁੱਤਾ ਪਿਆ ਹੈ। ਦੋਸਤੋ, ਦੀਵਾਰ ਫਾਂਦਾ ਹੈ ਅਤੇ ਦੀਵਾਰ ਕੁੱਦ ਕੇ ਅੰਦਰ ਪਹੁੰਚ ਜਾਂਦਾ ਹੈ। ਅੰਦਰ ਪਹੁੰਚਦੇ ਸਾਰ ਉਹ ਭਾਲ ਕਰਨ ਲੱਗਦਾ ਹੈ ਵੀ ਇੱਥੇ ਕੋਈ ਕਮਰਾ ਮਿਲੇ, ਕੋਈ ਚੀਜ਼ ਮਿਲੇ ਜਿਸ ਦੇ ਵਿੱਚੋਂ ਕੋਈ ਸਬੂਤ ਮਿਲ ਜਾਵੇ, ਸ਼ਾਇਦ ਮੇਰੀ ਸਜ਼ਾ ਜਿਹੜੀ ਹੈ ਘੱਟ ਹੋ ਜਾਵੇਗੀ, ਮੈਂ ਆਪਣੇ ਭਰਾ ਦੇ ਗੁਨਾਹਗਾਰਾਂ ਨੂੰ ਫੜਨ ਦੇ ਵਿੱਚ ਮਦਦ ਕਰ ਸਕਦਾ ਹਾਂ। ਦੋਸਤੋ, ਅੰਦਰ ਜਾਂਦਾ ਹੈ, ਅੰਦਰ ਜਾਏ ਬਾਅਦ ਜਗ੍ਹਾ ਜਗ੍ਹਾ ਤਲਾਸ਼ੀਆਂ ਲੈਣ ਲੱਗ ਜਾਂਦਾ ਹੈ। ਉਸ ਨੂੰ ਪਤਾ ਹੈ ਕੈਮਰੇ ਲੱਗੇ ਹਨ, ਲੇਕਿਨ ਫਿਰ ਵੀ ਨਿਡਰ ਹੈ ਕਿਉਂਕਿ ਐਸਪੀ ਸਾਹਿਬ ਦਾ ਹੱਥ ਜਿਹੜਾ ਹੈ ਉਸ ਦੇ ਸਿਰ ਤੇ ਹੈ ਅਤੇ ਸੋਚਦਾ ਹੈ ਮੈਨੂੰ ਕੌਣ ਕੀ ਵਿਗਾੜ ਸਕਦਾ ਹੈ, ਐਸਐਚਓ ਤਾਂ ਹੁਣ ਮਾਮੂਲੀ ਚੀਜ਼ ਰਹਿ ਗਈ ਹੈ, ਇੰਨੇ ਵੱਡੇ ਅਫਸਰ ਨੇ ਮੈਨੂੰ ਇਹ ਕੰਮ ਸੌਂਪਿਆ ਹੈ, ਮੈਂ ਨਿਰਾਸ਼ ਨਹੀਂ ਕਰ ਸਕਦਾ, ਉਹਨਾਂ ਨੇ ਮੈਨੂੰ ਰਿਹਾਅ ਕਰਨ ਦਾ ਵਾਅਦਾ ਕੀਤਾ ਹੈ। ਦੋਸਤੋ, ਇੱਧਰ ਉੱਧਰ ਝਾਤੀ ਮਾਰਦਾ ਹੈ, ਇੰਨੇ ਦੇ ਵਿਚਕਾਰ ਇੱਕ ਬੰਦ ਪਏ ਕਮਰੇ ਵੱਲ ਉਸ ਦੀ ਨਿਗਾਹ ਪੈਂਦੀ ਹੈ। ਤਾਲਾ ਲੱਗਿਆ ਹੈ, ਕਮਰਾ ਭੀੜਾ ਜਿਹਾ ਹੈ, ਅੰਦਰੋਂ ਕੋਈ ਲਾਈਟ ਦੀ ਰੋਸ਼ਨੀ ਵੀ ਬਾਹਰ ਨਹੀਂ ਆ ਰਹੀ। ਦੋਸਤੋ, ਸੋਚਦਾ ਹੈ ਸ਼ਾਇਦ ਅੰਦਰ ਮਾਲ ਹੋ ਸਕਦਾ ਹੈ। ਤਾਲੇ ਨੂੰ ਮਿੰਟ ਦੇ ਵਿੱਚ ਤੋੜ ਦਿੰਦਾ ਹੈ ਅਤੇ ਤਾਲੇ ਨੂੰ ਸਾਈਡ ਤੇ ਕਰਕੇ ਅੰਦਰ ਵੜ ਜਾਂਦਾ ਹੈ।
ਅੰਦਰ ਵੜ ਕੇ ਜਿਵੇਂ ਹੀ ਦੇਖਿਆ ਵੀ ਇੱਥੇ ਤਾਂ ਕਈ ਬੋਰੀਆਂ ਪਈਆਂ ਹਨ, ਉਸ ਦੀਆਂ ਅੱਖਾਂ ਦੇ ਵਿੱਚੋਂ ਹਲਕੀ ਜਿਹੀ ਰੋਸ਼ਨੀ ਆਉਂਦੀ ਹੈ। ਸੋਚਦਾ ਹੈ, ਅੰਦਰ ਕੁਝ ਨਾ ਕੁਝ ਹੋ ਸਕਦਾ ਹੈ। ਜਿਵੇਂ ਹੀ ਖੋਲ੍ਹ ਕੇ ਦੇਖਿਆ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜ਼ਮੀਨ ਤੇ ਬੈਠ ਜਾਂਦਾ ਹੈ, ਸਿਰ ਨੂੰ ਪਕੜ ਲੈਂਦਾ ਹੈ। ਇੰਨਾ ਸਾਰਾ! ਮੈਂ ਤਾਂ ਸੋਚਿਆ ਸੀ ਵੀ ਇੱਥੇ ਕੋਈ ਦੋ ਗ੍ਰਾਮ, ਚਾਰ ਗ੍ਰਾਮ, ਇੱਕ ਕਿਲੋ, ਦੋ ਕਿਲੋ ਹੋਵੇਗਾ, ਇੱਥੇ ਤਾਂ ਬੋਰੀਆਂ ਦੀਆਂ ਬੋਰੀਆਂ ਭਰੀਆਂ ਪਈਆਂ ਹਨ। ਐਸਐਚਓ ਆਪ ਚਿੱਟਾ ਵੇਚਦਾ ਹੈ, ਤਾਂ ਹੀ ਅਸੀਂ ਸੋਚੀਏ ਵੀ ਇੰਨੇ ਲੋਕ ਫੜਾਤੇ, ਇੰਨੇ ਲੋਕ ਪਿੰਡ ਦੇ ਵਿੱਚੋਂ ਪੁਲਿਸ ਨੇ ਚੱਕ ਲਏ, ਫਿਰ ਵੀ ਇਹ ਜਿਹੜਾ ਚਿੱਟਾ ਹੈ ਵਿਕਣਾ ਬੰਦ ਕਿਉਂ ਨਹੀਂ ਹੁੰਦਾ? ਅੱਜ ਪਤਾ ਲੱਗਿਆ, ਜਿਨ੍ਹਾਂ ਨੂੰ ਕਾਨੂੰਨ ਦੀ ਰੱਖਿਆ ਕਰਨ ਵਾਸਤੇ ਸਰਕਾਰ ਪੈਸੇ ਦਿੰਦੀ ਹੈ, ਉਹ ਆਪ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹਨ। ਆਹ ਦੇਖੋ, ਇਹ ਮੇਰੇ ਭਰਾ ਦੇ ਜਿਹੜੇ ਗੁਨਹਗਾਰ ਹਨ, ਇਸ ਨੇ ਹੀ ਮੇਰੇ ਭਰਾ ਨੂੰ ਸ਼ਾਇਦ ਲਤ ਲਗਾਈ ਹੋਵੇਗੀ। ਇਸ ਦੇ ਕਾਰਨ ਅੱਜ ਮੇਰਾ ਭਰਾ ਇਸ ਦੁਨੀਆ ਦੇ ਵਿੱਚ ਨਹੀਂ ਹੈ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਡਿੱਗ ਪੈਂਦੇ ਹਨ। ਅਚਾਨਕ ਹੀ ਫੋਨ ਲਗਾਉਂਦਾ ਹੈ, ਐਸਪੀ ਸਾਹਿਬ ਨੂੰ ਆਖਦਾ ਹੈ, ਸਾਹਿਬ, ਇੱਥੇ ਸਭ ਕੁਝ ਹੈ, ਤੁਸੀਂ ਜਲਦੀ ਆਓ, ਮੈਂ ਇਸ ਸਭ ਦੀ video ਬਣਾ ਲਈ ਹੈ ਅਤੇ ਮੈਂ ਆਪ ਇੱਥੋਂ ਹੁਣ ਭੱਜਦਾ ਹਾਂ, ਤੁਸੀਂ ਜਲਦੀ ਆਓ, ਜਲਦੀ ਆ ਕੇ ਇਹ ਸਾਰਾ ਜਿਹੜਾ ਕੰਮ ਹੈ ਇਸ ਨੂੰ ਰੰਗੇ ਹੱਥੀਂ ਫੜ ਲਓ। ਦੋਸਤੋ, ਐਸਪੀ ਜਿਹੜਾ ਹੈ ਰਾਤ ਦੇ ਢਾਈ ਵਜੇ ਆਪਣੇ ਕੁਝ ਨਾਲ ਦੇ ਮੁਲਾਜ਼ਮਾਂ ਨੂੰ ਲੈ ਕੇ ਉੱਥੇ ਪਹੁੰਚ ਜਾਂਦਾ ਹੈ। ਉੱਥੇ ਪਹੁੰਚਦੇ ਸਾਰ, ਕਿਉਂਕਿ ਉਸ ਨੂੰ ਪਹਿਲਾਂ ਖਬਰ ਮਿਲ ਚੁੱਕੀ ਹੈ ਵੀ ਇੱਥੇ ਸਾਰਾ ਸਮਾਨ ਇਸ ਕਮਰੇ ਦੇ ਵਿੱਚ ਹੈ। ਜਿੰਨੇ ਚ ਐਸਐਚਓ ਨੇ ਸੋਚਿਆ ਵੀ ਐਸਪੀ ਸਾਹਿਬ ਇੱਧਰ ਉੱਧਰ ਸਰਚ ਮਾਰਨਗੇ, ਇੰਨੇ ਦੇ ਵਿਚਕਾਰ ਇਸ ਨੂੰ ਰਫੂ ਚੱਕਰ ਕਰ ਦਾਂਗੇ, ਅਤੇ ਐਸਪੀ ਸਾਹਿਬ ਸਿੱਧਾ ਉਸ ਕਮਰੇ ਦੇ ਵਿੱਚ ਜਾ ਕੇ ਐਸਐਚਓ ਨੂੰ ਰੰਗੇ ਹੱਥੀਂ ਫੜ ਲੈਂਦੇ ਹਨ। ਐਸਐਚਓ ਆਪ ਉਸ ਕਮਰੇ ਦੇ ਵਿੱਚ ਬਾਕੀ ਲੋਕਾਂ ਨਾਲ ਮਿਲ ਕੇ ਉਹ ਜਿਹੜਾ ਸਮਾਨ ਹੈ ਉਸ ਨੂੰ ਬਾਹਰ ਪਹੁੰਚਾਉਣ ਦੇ ਵਿੱਚ ਲੱਗਿਆ ਹੈ। ਹਾਲੇ ਦੋ ਤਿੰਨ ਬੋਰੀਆਂ ਅਜੇ ਅੰਦਰ ਪਈਆਂ ਹਨ। ਦੋਸਤੋ, ਐਸਐਚਓ ਆਖਦਾ ਹੈ, ਮੈਨੂੰ ਫਸਾਉਣ ਦੀ ਕੋਸ਼ਿਸ਼ ਹੋਈ ਹੈ, ਇਹ ਮੇਰਾ ਸਮਾਨ ਹੈ ਹੀ ਨਹੀਂ, ਤੁਸੀਂ ਸ਼ਾਇਦ ਕਿਸੇ ਬੰਦੇ ਨੂੰ ਭੇਜ ਕੇ ਇਹ ਸਮਾਨ ਇੱਥੇ ਰਖਾਇਆ ਹੈ, ਮੈਨੂੰ ਫਸਾਉਣ ਦੀਆਂ ਪੂਰੀਆਂ ਪੂਰੀਆਂ ਕੋਸ਼ਿਸ਼ਾਂ ਹੋ ਰਹੀਆਂ ਹਨ। ਐਸਐਚਓ ਆਵਾਜ਼ ਮਾਰਦਾ ਹੈ, ਬੰਟੀ ਉੱਥੇ ਆ ਜਾਂਦਾ ਹੈ ਅਤੇ ਗਵਾਹੀ ਭਰਨ ਦੇ ਲਈ ਤਿਆਰ ਹੁੰਦਾ ਹੈ। ਐਸਐਚਓ ਬਿਲਕੁਲ ਕਾਤਲ ਨਿਗਾਹਾਂ ਦੇ ਨਾਲ ਉਸ ਦੇ ਵੱਲ ਦੇਖ ਰਿਹਾ ਹੈ, ਸੋਚਦਾ ਹੈ ਵੀ ਇਸ ਨੂੰ ਹੁਣੇ ਇੱਥੇ ਨੱਪਦਾ, ਹੁਣੇ ਇਸ ਦਾ ਕੰਮ ਕਰਦਾ, ਲੇਕਿਨ ਐਸਪੀ ਸਾਹਿਬ ਨਾਲ ਖੜੇ ਹਨ ਅਤੇ ਇੰਨੀ ਪੁਲਿਸ ਫੋਰਸ ਉੱਥੇ ਪਹੁੰਚ ਚੁੱਕੀ ਹੈ। ਹੁਣ ਤਾਂ ਐਸਐਚਓ ਰਗੜਿਆ ਗਿਆ ਹੈ, ਹੁਣ ਐਸਐਚਓ ਨੂੰ ਉਸ ਦੇ ਕਰਮਾਂ ਦਾ ਫਲ ਮਿਲੇਗਾ। ਦੋਸਤੋ, ਉਸ ਨੂੰ ਹੱਥੋਂ ਹੱਥ ਸਸਪੈਂਡ ਕਰਕੇ ਉਸ ਦੇ ਖਿਲਾਫ ਜਾਂਚ ਬਿਠਾਈ ਜਾਂਦੀ ਹੈ। ਜਾਂਚ ਦੇ ਵਿੱਚ ਵੱਡੇ ਸਬੂਤ ਪੇਸ਼ ਕੀਤੇ ਜਾਂਦੇ ਹਨ। ਜਿਹੜਾ ਉੱਥੋਂ ਦਾ ਕੈਮਰਾ ਹੈ, ਜਿਹੜਾ ਉਸ ਘਰ ਦੀ ਕੈਮਰਾ ਰਿਕਾਰਡਿੰਗ ਹੈ, ਉਸ ਨੂੰ ਸਾਹਮਣੇ ਰੱਖਿਆ ਜਾਂਦਾ ਹੈ। ਕਈ ਦਿਨਾਂ ਦੀ ਕੈਮਰਾ ਰਿਕਾਰਡਿੰਗ ਜਾਣ ਤੋਂ ਬਾਅਦ ਐਸਪੀ ਸਾਹਿਬ ਸਰੇਆਮ ਦੇਖਦੇ ਹਨ ਵੀ ਇੱਥੇ ਕਿਵੇਂ ਕਿਲੋਆਂ ਬੱਧੀ ਚਿੱਟਾ ਆਉਂਦਾ ਹੈ ਅਤੇ ਚਲਾ ਜਾਂਦਾ ਹੈ, ਕਿੰਨੇ ਘਰਾਂ ਦੇ ਮੌਤ ਦਾ ਸਮਾਨ ਇੱਥੇ ਰੱਖਿਆ ਹੋਇਆ ਹੈ, ਕਿੰਨੇ ਲੋਕ ਇਸ ਬੰਦੇ ਨੇ ਆਪਣੇ ਲਾਲਚ ਦੇ ਵਿੱਚ ਉਜਾੜ ਦਿੱਤੇ ਹਨ, ਕਿੰਨੇ ਘਰ ਇਸ ਨੇ ਪੱਟ ਦਿੱਤੇ ਹਨ। ਦੋਸਤੋ, ਬਿਲਕੁਲ ਤਰਸ ਨਹੀਂ ਕਰਦਾ। ਐਸਐਚਓ ਨੂੰ ਇੱਕ ਤਾਂ ਜੇਲ੍ਹ ਦੇ ਵਿੱਚ ਸੁੱਟਦਾ ਹੈ, ਉਸ ਦੇ ਖਿਲਾਫ ਨਾਰਕੋਟਿਕਸ ਦੇ ਵੱਡੇ ਵੱਡੇ ਆਰੋਪ ਲਗਾ ਕੇ, ਵੱਡੇ ਵੱਡੇ ਉਸ ਦੇ ਖਿਲਾਫ ਧਾਰਾ ਲਗਾ ਕੇ ਅਦਾਲਤ ਦੇ ਵਿੱਚ ਉਸ ਦੇ ਖਿਲਾਫ ਸਬੂਤ ਪੇਸ਼ ਕਰਦਾ ਹੈ, ਉਸ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਅਤੇ ਜੋ ਉਸਨੇ ਇਲੀਗਲ ਧੰਦੇ ਕਰ ਕਰਕੇ ਇੰਨੀ ਕਰੋੜਾਂ ਅਰਬਾਂ ਦੀ ਪ੍ਰਾਪਰਟੀ ਬਣਾਈ ਹੈ, ਉਸ ਨੂੰ ਵੀ ਫਿਰ ਸੀਜ਼ ਕਰ ਲਿਆ ਜਾਂਦਾ ਹੈ। ਸਰਕਾਰੀ ਖਾਤੇ ਪਾ ਕੇ ਉਹ ਜਿਹੜਾ ਪੈਸਾ ਹੈ, ਉਸ ਦਾ ਇਸਤੇਮਾਲ ਨਸ਼ਾ ਵਿਰੋਧੀ, ਨਸ਼ੇ ਨੂੰ ਦੂਰ ਕਰਨ ਵਾਸਤੇ ਲਗਾਇਆ ਜਾਂਦਾ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਐਸਪੀ ਗਿੱਲ ਸਾਹਿਬ ਦੀ ਇਹ ਬਹਾਦਰੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਤਾਂ video ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਦੋਸਤੋ, ਕਿੰਨਾ ਚੰਗਾ ਹੋਵੇ ਕਿ ਐਸਪੀ ਸਾਹਿਬ ਵਰਗੇ ਜਿਹੜੇ ਇਮਾਨਦਾਰ ਪੁਲਿਸ ਅਫਸਰ ਹਨ, ਉਹ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਆ ਜਾਣ ਅਤੇ ਸਾਰਿਆਂ ਦਾ ਕਲਿਆਣ ਹੋ ਜਾਵੇਗਾ। ਜੋ ਆਪਣੇ ਨੌਜਵਾਨ ਇਸ ਮਾੜੇ ਭੈੜੇ ਜੰਜਾਲ ਦੇ ਵਿੱਚ ਫਸ ਕੇ ਆਪਣੀਆਂ ਜਾਨਾਂ ਬਰਬਾਦ ਕਰ ਰਹੇ ਹਨ, ਉਹਨਾਂ ਦਾ ਭਲਾ ਹੋ ਜਾਵੇਗਾ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।